ਬਿਮਾਰੀਆਂ ਨਹੀਂ ਜਾਂਦੀਆਂ, ਪਥਰੀਆਂ, ਕੈਂਸਰ, ਕਿਸੇ ਵੀ ਤਰ੍ਹਾਂ ਦਾ ਰੋਗ ਆ, ਤੇ ਉਹ ਮੇਰਾ ਮੇਰਾ ਪਰਮੇਸ਼ਰ ਉਹ ਜਿਉਂਦਾ ਤੇ ਜਾਗਦਾ, ਕਿਉਂਕਿ ਉਹ ਤੁਹਾਡੀ ਆਵਾਜ਼ ਨੂੰ ਸੁਣਨ ਵਾਲਾ ਪਰਮੇਸ਼ਰ ਆ। ਤੁਸੀਂ ਜਦੋਂ ਵਿਸ਼ਵਾਸ ਦੇ ਨਾਲ ਪਰਮੇਸ਼ਰ ਦੇ ਕੋਲ ਮੰਗੋਗੇ ਤਾਂ ਪਰਮੇਸ਼ਰ ਦੇਗਾ ਹੀ ਦੇਗਾ। ਧੰਨਵਾਦ ਕਰਦੇ ਹਾਂ ਮੇਰੇ ਸਾਮਰਥੀ ਪਿਤਾ ਪਰਮੇਸ਼ਵਰ ਜੀ ਦੇ ਖੁਦਾਵੰਦ ਪਿਤਾ ਜੀ। ਕਲੀਸਿਯਾ ਆਪਦੇ ਮੂੰਹ ਤੋਂ ਬੋਲਾਂਗੇ ਇੱਕ ਦੋ ਸਕਿੰਟ ਦੇ ਲਈ। ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਕਲੀਸਿਯਾ ਬੋਲੋ ਆਪਦੇ ਮੂੰਹ ਤੋਂ ਬੋਲਦੇ ਹੋਏ, ਧੰਨਵਾਦ ਕਰਦੇ ਹਾਂ ਪਰਮੇਸ਼ਰ। ਪ੍ਰਭੂ ਯਿਸੂ, ਤੂੰ ਮੈਨੂੰ ਚੰਗਾ ਕਰ। ਪਰਮੇਸ਼ਰ, ਤੂੰ ਮੇਰੇ ਤੇ ਦਇਆ ਕਰਨ ਵਾਲਾ ਪ੍ਰਭੂ ਜੀ। ਪਰ ਪਰਮੇਸ਼ਰ, ਮੈਨੂੰ ਅੱਜ ਤੇਰੇ ਲਹੂ ਦੇ ਨਾਲ ਮੈਨੂੰ ਧੋ ਕੇ ਖੁਦਾਵੰਦ ਪਿਤਾ ਅੱਜ ਮੈਨੂੰ ਸ਼ੁੱਧ ਕਰ। ਅੱਜ ਮੇਰੀਆਂ ਹਰ ਇੱਕ ਬਿਮਾਰੀਆਂ, ਅੱਜ ਮੇਰਾ ਹਰ ਇੱਕ ਨਸ਼ਾ, ਹਰ ਇੱਕ ਰੋਗ ਖੁਦਾਵੰਦ ਪਰਮੇਸ਼ਰ ਜੋ ਪਰਮੇਸ਼ਰ।